ਜੀ ਡੀ ਪੀ ਦੀ ਗਰੋਥ ਜਿਹੜੀ ਹੈ, ਇਹ ਘਟ ਕੇ ਪੰਜ ਦਸ਼ਮਲਵ ਚਾਰ ਫੀਸਦ ਹੋ ਗਈ ਹੈ। ਔਰ ਇਹ ਤੁਸੀਂ ਸਮਝਦੇ ਹੋਵੋਗੇ ਕਿ ਕਿਉਂਕਿ ਆਮ ਆਦਮੀ ਤਾਂ ਇਸ ਦੇ ਬਾਰੇ ਇੰਨਾ ਜ਼ਿਆਦਾ ਖਿਆਲ ਨਹੀਂ ਕਰਦਾ ਕਿ ਜੀ ਡੀ ਪੀ ਕੀ ਚੀਜ਼ ਹੈ, ਪਰ ਇਹ ਸਾਡੀ ਆਰਥਿਕ ਵਿਕਾਸ ਨੂੰ ਨਾਪਣ ਦਾ ਪੈਮਾਨਾ ਹੁੰਦਾ ਹੈ। ਜਦੋਂ ਇਹ ਘਟਦੀ ਹੈ ਤਾਂ ਸਮਝੋ ਕਿ ਕੁਛ ਆਰਥਿਕ ਨੀਤੀਆਂ ਦੇ ਵਿੱਚ ਜਾਂ ਸਾਡੇ ਅਰਥਚਾਰੇ ਦੇ ਵਿੱਚ ਕੁਛ ਸਮੱਸਿਆਵਾਂ ਨੇ। ਹੁਣ ਸਭ ਤੋਂ ਵੱਡੀ ਸਮੱਸਿਆ ਜਿਹੜੀ ਚੱਲ ਰਹੀ ਹੈ, ਉਹ ਮਹਿੰਗਾਈ ਦੀ ਹੈ। ਜਦੋਂ ਮਹਿੰਗਾਈ ਹੋ ਗਈ, ਤੁਸੀਂ ਜਾ ਕੇ ਬਾਜ਼ਾਰ ਵਿੱਚ ਸਬਜ਼ੀਆਂ ਲੈਣ ਜਾਓ ਤਾਂ ਸਬਜ਼ੀਆਂ ਨੂੰ ਹੱਥ ਨਹੀਂ ਲੱਗਦਾ। ਤੁਸੀਂ ਖਾਣ ਪੀਣ ਦੀਆਂ ਚੀਜ਼ਾਂ ਲੈਣ ਜਾਓ, ਉਹ ਵੀ ਮਹਿੰਗੀਆਂ ਹੋ ਗਈਆਂ। ਯਾਨੀ ਕਿ ਤੁਸੀਂ ਕਿਸੇ ਵੀ ਪਾਸੇ ਆਪਣਾ ਧਿਆਨ ਦਿਓ ਕਰੋ ਤਾਂ ਉਹ ਪਹਿਲਾਂ ਨਾਲੋਂ ਕਈ ਗੁਣਾ ਮਹਿੰਗਾ ਹੋਇਆ ਮਿਲਦਾ ਹੈ। ਸੋ ਸਰਕਾਰ ਨੂੰ ਹੁਣ ਇਸ ਮਹਿੰਗਾਈ ਵੱਲ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਜਿਹੜੇ ਅੰਕੜੇ ਨੇ ਉਹ ਹਾਲਤ ਕੋਈ ਬਹੁਤੀ ਠੀਕ ਪੇਸ਼ ਨਹੀਂ ਕਰ ਰਹੇ। ਜੇ ਸਰਕਾਰ ਨੇ ਇਹਨਾਂ ਮਤਲਬ ਇਸ ਮਹਿੰਗਾਈ ਵੱਲ ਅਤੇ ਬੇਰੁਜ਼ਗਾਰੀ ਵੱਲ ਧਿਆਨ ਨਾ ਦਿੱਤਾ ਤਾਂ ਦੇਸ਼ ਦੇ ਵਿੱਚ ਜਿਹੜਾ ਹਾਲਾਤ ਹੈ ਉਹ ਹੋਰ ਵੀ ਮਾੜੇ ਹੋ ਸਕਦੇ ਨੇ, ਜੋ ਸਾਨੂੰ ਇਹਨਾਂ ਅੰਕੜਿਆਂ ਤੋਂ ਪਤਾ ਲੱਗਦਾ ਹੈ। ਇਹਨਾਂ ਅੰਕੜਿਆਂ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਗਿਰਾਵਟ ਆਈ ਹੈ, ਉਹ ਮੈਨੂਫੈਕਚਰਿੰਗ ਜਿਹੜੀ ਸੈਕਟਰ ਆ ਉਹਦੇ ਵਿੱਚ ਆਈ ਹੈ। ਔਰ ਤੁਸੀਂ ਹੈਰਾਨ ਹੋਗੇ ਕਿ ਮੈਨੂਫੈਕਚਰਿੰਗ ਜਿਹੜੀ ਗਰੋਥ ਹੈ ਉਹ ਚੌਦਾਂ ਦਸ਼ਮਲਵ ਤਿੰਨ ਫੀਸਦ ਤੋਂ ਘੱਟ ਕੇ ਦੋ ਦਸ਼ਮਲਵ ਦੋ ਫੀਸਦ 'ਤੇ ਆ ਗਈ ਹੈ। ਹੁਣ ਤੁਸੀਂ ਦੇਖੋ ਕਿ ਜੇ ਜੇ ਸਾਡੀ ਮੈਨੂਫੈਕਚਰਿੰਗ ਵਿੱਚ ਇੰਨੀ ਵੱਡੀ ਘਾਟ ਹੈ ਤਾਂ ਇਸ ਦਾ ਕਿੱਡਾ ਵੱਡਾ ਅਸਰ ਜਿਹੜਾ ਸਾਡੇ ਅਰਥਚਾਰੇ 'ਤੇ ਹੋ ਸਕਦਾ ਹੈ। ਇਸ ਤੋਂ ਇਲਾਵਾ ਕੰਸਟਰਕਸ਼ਨ ਜਿਹੜਾ ਸੈਕਟਰ ਹੈ, ਉਸ ਦੇ ਵਿੱਚ ਵੀ ਜਿਹੜੀ ਹੈ ਘਾਟ, ਕਮੀ ਜਿਹੜੀ ਹੈ ਉਹ ਆਈ ਹੈ। ਜਿਹੜਾ ਪਹਿਲਾਂ ਤੇਰਾਂ ਦਸ਼ਮਲਵ ਛੇ ਫੀਸਦ ਸੀ, ਉਹ ਘੱਟ ਕੇ ਸੱਤ ਦਸ਼ਮਲਵ ਸੱਤ ਫੀਸਦ ਰਹਿ ਗਿਆ। ਹੁਣ ਜੀ ਡੀ ਪੀ ਦੀ ਗਰੋਥ ਦੀ ਗੱਲ ਕਰੀਏ ਤਾਂ ਆਰ ਬੀ ਆਈ ਨੇ ਤੇ ਕਿਹਾ ਸੀ ਕਿ ਇਹ ਸੱਤ ਫੀਸਦ ਰਹਿਣ ਦਾ ਅਨੁਮਾਨ ਉਹਨਾਂ ਨੇ ਲਗਾਇਆ ਸੀਗਾ ਕਿ ਸੱਤ ਫੀਸਦ ਰਹਿ ਸਕਦਾ ਹੈ, ਲੇਕਿਨ ਇਹ ਸੱਤ ਫੀਸਦ ਨਹੀਂ ਰਿਹਾ। ਇਸ ਤੋਂ ਇਲਾਵਾ ਜੇ ਜਦੋਂ ਮਹਿੰਗਾਈ ਵੱਧਦੀ ਹੈ ਨਾ, ਉਦੋਂ ਪਤਾ ਕੀ ਹੁੰਦਾ ਕਿ ਹਰੇਕ ਆਦਮੀ ਦੀ ਜਿਹੜੀ ਬਚਤ ਹੈ, ਸੇਵਿੰਗ ਹੈ, ਉਹ ਘਟਦੀ ਹੈ। ਘਟਦੀ ਕਿਉਂ ਹੈ? ਕਿਉਂਕਿ ਉਸ ਕੋਲ ਪੈਸਾ ਓਨਾ ਕੁ ਹੁੰਦਾ ਹੈ, ਉਹ ਪੈਸੇ ਨੂੰ ਖਰਚ ਕਰਦਾ ਹੈ, ਫਿਰ ਜਿਹੜਾ ਉਹਨੇ ਸੇਵ ਕੀਤਾ ਹੁੰਦਾ ਹੈ ਉਸ ਨੂੰ ਵੀ ਖਰਚ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਕਰਕੇ ਜਿਹੜੀ ਬਚਤ ਹੈ ਉਹ ਵੀ ਘੱਟ ਹੋ ਜਾਂਦੀ ਹੈ ਅਤੇ ਇਹ ਜਿਹੜਾ ਮਹਿੰਗਾਈ ਕਾਰਨ ਚੁਤਾਲੀ ਫੀਸਦ ਦੀ ਬਚਤ ਦੇ ਵਿੱਚ ਕਮੀ ਜਿਹੜੀ ਹੈ ਉਹ ਆਈ ਹੈ।